ਲਓ ਵੀ ਦੋਸਤੋ, ਅਸੀਂ ਪਹੁੰਚੇ ਹੋਏ ਹਾਂ ਬਾਈ ਜੀ ਇੱਕ ਇਹੋ ਜਿਹੇ ਬਜ਼ੁਰਗ ਦੇ ਘਰ, ਜਿਹਦੇ ਬਾਈ ਹਾਲਤ ਬਹੁਤ ਨਾਜ਼ੁਕ ਹੈ ਤੇ ਉਹਦੇ ਸਰੀਰ ਦੇ ਮਤਲਬ ਕੁਝ ਪਾਰਟ ਕੰਮ ਨਹੀਂ ਕਰ ਰਹੇ। ਜਿਵੇਂ ਬਾਈ ਦੀ ਸੁਣਨ ਦੇ ਵਿੱਚ ਆਈ ਹੈ ਵੀ ਲੀਵਰ ਦੇ ਵਿੱਚ ਪ੍ਰੋਬਲਮ ਆਈ ਹੈ ਤੇ ਹੋਰ ਕਾਫੀ ਬਿਮਾਰੀਆਂ ਨੇ ਮਤਲਬ ਉਹਨੂੰ ਬੁਰੀ ਤਰ੍ਹਾਂ ਜਕੜਿਆ ਹੋਇਆ ਹੈ। ਸੋ ਦੁਖਾਂਤ ਕੀ ਹੈ, ਇਹ ਜਿਹੜੇ ਬਜ਼ੁਰਗ ਹੈ, ਇਹਨਾਂ ਦੇ ਬੱਚੇ ਇਹਨਾਂ ਨੂੰ ਛੱਡ ਕੇ ਕੈਨੇਡਾ ਚਲੇ ਗਏ ਹੈ। ਕੈਨੇਡਾ ਗਿਆ ਨੂੰ ਉਹਨਾਂ ਨੂੰ ਘੱਟੋ ਘੱਟ 10 ਤੋਂ 12 ਸਾਲ ਹੋ ਗਏ, ਜਿਨ੍ਹਾਂ ਨੇ ਇਹਨਾਂ ਦੀ ਕੋਈ ਪੁੱਛ ਪੜਤਾਲ ਨਹੀਂ ਕੀਤੀ, ਨਾ ਕਦੇ ਫੋਨ ਆਇਆ ਹੈ। ਸੋ ਅਸੀਂ ਬਾਈ ਨਾਲ ਗੱਲਬਾਤ ਕਰਾਂਗੇ। ਤਰਸੇਮ ਬਾਈ ਦਾ ਸਾਨੂੰ ਫੋਨ ਆਇਆ ਸੀ ਵੀ ਇਹਨਾਂ ਦੀ ਵੀਡੀਓ ਬਣਾਓ, ਜੇ ਕਿਸੇ ਨੇ ਕੋਈ ਮਦਦ ਹੁੰਦੀ ਹੈ ਤਾਂ ਮਦਦ ਜ਼ਰੂਰ। ਸੋ ਤਰਸੇਮ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬੈਠੋ ਬਾਈ। ਤਰਸੇਮ ਬਾਈ, ਕੀ ਹਾਲਤ ਬਣੀ ਹੈ, ਕੀ ਇਹਨਾਂ ਦੇ ਹਾਲਾਤ ਹੈ ਅੱਜ ਦੀ, ਜੋ ਇਹਨਾਂ ਦੀ ਹਾਲਾਤ ਹੈ, ਮਤਲਬ ਕੀ ਬਾਈ ਪ੍ਰੋਬਲਮ ਕੀ ਚੱਲ ਰਹੀ ਹੈ?
ਬਸ ਆ ਸਾਹ ਚੜ੍ਹ ਜਾਂਦਾ ਜੀ ਜ਼ਿਆਦਾ ਤੁਰਦੇ ਆ ਨਾ।
ਜੀ।
ਜੇ ਮਾੜਾ ਮੋਟਾ ਇੱਧਰ ਉੱਧਰ ਜਾਂਦੇ ਆ, ਸਾਹ ਦੀ ਪ੍ਰੋਬਲਮ ਹੈ।
ਕੋਈ ਬਾਈ ਇਹਨਾਂ ਦਾ ਕੋਈ ਰਿਸ਼ਤੇਦਾਰ ਜਾਂ ਕੋਈ ਇਹਨਾਂ ਦੀ ਭੈਣ, ਭਰਾ, ਹੋਰ ਬਾਲ ਬੱਚੇ?
ਕੋਈ ਨਹੀਂ ਆਉਂਦਾ ਬਾਈ ਇਹਨੂੰ ਮਿਲਣ।
ਕੋਈ ਨਹੀਂ ਆਉਂਦਾ ਜੀ?
ਕੋਈ ਨਹੀਂ ਆਇਆ ਅਜੇ ਤੱਕ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਇਹਨਾਂ ਦੇ ਜਿਹੜਾ ਪਰਿਵਾਰ ਦੇ ਵਿੱਚ ਕੌਣ ਕੌਣ ਸੀ?
ਪਰਿਵਾਰ ਦੇ ਵਿੱਚ ਸਾਰਾ ਪਰਿਵਾਰ ਹੀ ਸੀ ਇਹਨਾਂ ਦਾ।
ਜੀ।
ਪਰਿਵਾਰ ਸੀਗਾ ਸਾਰਾ।
ਜੀ।
ਇਹਦੇ ਘਰੋਂ ਤਾਂ ਉਹ ਵਿਚਾਰੀ ਰੱਬ ਨੂੰ ਪਿਆਰੀ ਹੋ ਗਈ।
ਜਿਹੜੇ ਇਹਨਾਂ ਦੀ ਮਿਸਿਸ ਸੀ ਬਾਈ, ਉਹਨਾਂ ਦੀ ਡੈਥ ਹੋ ਚੁੱਕੀ ਹੈ।
ਹਾਂਜੀ।
ਕਿੰਨੇ ਸਾਲ ਹੋ ਗਏ ਬਾਈ ਇਹਨਾਂ ਦੀ ਜਿਹੜੀ ਘਰ ਵਾਲੀ ਨੂੰ ਮੌਤ ਹੋਈ ਹੈ?
ਉਹਨੂੰ ਹੋ ਗਏ 10 ਕੁ ਸਾਲ ਹੋ ਗਏ।
10 ਸਾਲ ਹੋ ਗਏ ਜੀ?
ਹਾਂ।
10 ਸਾਲ ਹੋ ਗਏ ਜੀ। ਮਤਲਬ ਜਿਹੜੇ ਉਹ ਬੱਚਿਆਂ ਨੂੰ 12 ਸਾਲ ਹੋ ਗਏ, ਬੱਚੇ ਪਹਿਲਾਂ ਚਲੇ ਗਏ ਸੀ?
ਹਾਂਜੀ, ਹਾਂਜੀ, ਉਹ ਬੱਚੇ ਪਹਿਲਾਂ ਚਲੇ ਗਏ ਸੀਗੇ।
ਠੀਕ ਹੈ ਜੀ। ਬੱਚੇ ਇਹਨਾਂ ਦੀ ਮਾਂ ਦੇ, ਜਿਹੜੇ ਆਪਣੇ ਬੱਚਿਆਂ ਦੇ, ਜਿਹੜੀ ਉਹਦੀ ਮਾਂ ਦੇ ਮਰਨ ਤੇ, ਇਹਨਾਂ ਦੀ ਮਿਸਿਸ ਦੇ ਮਰਨ ਤੇ ਆਏ ਜੀ, ਨਹੀਂ ਆਏ ਜੀ?
ਨਹੀਂ, ਕੋਈ ਨਹੀਂ ਆਇਆ।
ਨਹੀਂ, ਨਹੀਂ ਆਏ। ਸੋ ਬਾਈ ਦੇਖੋ, ਇਹ ਪੰਜਾਬ ਦੇ ਹਾਲਾਤ ਹੈ। ਇਹ ਪੰਜਾਬ ਦੇ ਬੱਚਿਆਂ ਦੇ ਖੂਨ ਦੇ ਵਿੱਚ ਚਿੱਟਾ ਖੂਨ ਹੋ ਚੁੱਕਿਆ, ਜਿਹਨੂੰ ਆਪਾਂ ਕਹਿ ਸਕਦੇ ਹਾਂ ਸਫੇਦ। ਮਤਲਬ ਇਹਨਾਂ ਦੀ ਮਿਸਿਸ ਦੀ ਮੌਤ ਹੋ ਜਾਂਦੀ ਹੈ, ਬੱਚੇ ਉਹਨਾਂ ਨੂੰ ਮਿਲਣ ਵੀ ਨਹੀਂ ਆਉਂਦੇ ਵੀ ਸਾਡੀ ਮਾਂ, ਭੋਗ ਤੇ ਵੀ ਨਹੀਂ ਆਏ ਬਾਈ?
ਨਹੀਂ, ਨਹੀਂ, ਉਹਨਾਂ ਨੇ ਪਤਾ ਹੀ ਨਹੀਂ ਕੀਤਾ ਕੀ ਹੋਇਆ ਕੀ ਨਾ।
ਪਤਾ ਨਹੀਂ ਕੀਤਾ ਜੀ। ਠੀਕ ਹੈ ਜੀ।
ਉਹਨਾਂ ਨੇ ਕੋਈ ਗੱਲ ਹੀ ਨਹੀਂ ਕੀਤੀ ਇੱਧਰ।
ਠੀਕ ਹੈ ਜੀ। ਮਤਲਬ ਬਾਈ ਕਿੰਨੇ ਸਾਲ ਹੋ ਗਏ ਇਹਨਾਂ ਦੀ ਮਿਸਿਸ ਦੀ ਡੈਥ ਹੋਏ ਨੂੰ?
10-12 ਸਾਲ ਹੋ ਗਏ।
ਠੀਕ ਹੈ ਜੀ। ਮਤਲਬ ਉਹਨਾਂ ਨੇ ਉਦੋਂ ਬਾਅਦ ਇਹਨਾਂ ਨੇ ਕੋਈ ਪੁੱਛ ਪੜਤਾਲ ਕੀਤੀ ਹੋਵੇ?
ਨਹੀਂ, ਇਹਨੂੰ ਮੈਂ ਕਾਫੀ ਵਾਰੀ ਪੁੱਛਿਆ।
ਜੀ।
ਇਹ ਕਹਿੰਦਾ ਕੋਈ ਫੋਨ ਨਹੀਂ ਮੇਰੇ ਕੋਲੇ, ਕੋਈ ਉਹਨਾਂ ਦਾ ਅਤਾ ਨਹੀਂ, ਕੋਈ ਪਤਾ ਨਹੀਂ, ਮੈਨੂੰ ਕੋਈ ਪਤਾ ਨਹੀਂ ਕਿੱਥੇ ਰਹਿੰਦੇ ਆ, ਕੀ ਗੱਲ ਹੈ, ਕੀ ਬਾਤ ਹੈ ਬਸ।
ਜੀ। ਬਾਈ, ਜੋ ਇੱਥੇ ਇਹਨਾਂ ਦੇ ਰਹਿਣ ਦਾ ਪ੍ਰਬੰਧ ਕੀਤਾ ਹੋਇਆ ਹੈ, ਇਹ ਕਿਸੇ ਪਿੰਡ ਦੀ ਪੰਚਾਇਤ ਨੇ, ਸਰਪੰਚ ਨੇ ਜਾਂ ਕਿਸੇ ਮੋਹਤਬਰ ਬੰਦੇ ਨੇ ਕੀਤਾ ਹੈ?
ਨਹੀਂ, ਇਹ ਆਪਣੀ ਜਗ੍ਹਾ ਹੀ ਆ।
ਅੱਛਾ, ਆਪਣੀ ਜਗ੍ਹਾ ਹੀ ਜੀ।
ਹਾਂ, ਇਹ ਆਪਣਾ ਨਾ, ਮੰਨ ਲਓ ਮੈਥੋਂ ਇਹ 10-12 ਸਾਲ ਵੱਡਾ।
ਜੀ।
ਤੇ ਬਸ ਮੈਨੂੰ ਜਿਵੇਂ ਕਹਿੰਦੇ ਆ, ਇਕੱਠੇ ਰਹੇ ਆ।
ਪਿਆਰ ਹੈ।
ਮੈਨੂੰ ਪਿਆਰ ਸੀ ਤੇ ਮੈਂ ਇਹਨੂੰ ਲੈ ਆਇਆ। ਮੈਂ ਇਹਨੂੰ ਕਿਹਾ ਘਰੇ ਚੱਲ।
ਜੀ।
ਇਹ ਕਹਿੰਦਾ ਘਰੇ ਨਹੀਂ ਰਹਿਣਾ, ਕਹਿੰਦਾ ਬਸ ਤੂੰ ਇੱਥੇ ਮੈਨੂੰ ਮਿਲ ਜਾਣਾ, ਕਹਿੰਦਾ ਬਸ ਇੱਥੇ ਮੈਂ ਬੈਠਾ।
ਤੁਹਾਡਾ ਮਤਲਬ ਇਹਨਾਂ ਨਾਲ ਪਿਆਰ ਇੰਨਾ ਕਿ ਵੀ ਚਲੋ ਘਰੇ ਰਹਿ ਕੇ ਖੁਸ਼ ਨਹੀਂ ਹੈ?
ਨਹੀਂ।
ਕਿਉਂਕਿ ਤੁਹਾਡੇ ਪਰਿਵਾਰ ਦੇ ਵਿੱਚ ਸ਼ਰਮ ਮੰਨਦੇ ਆ।
ਹਾਂ, ਬਿਲਕੁਲ।
ਸੋ ਬਾਈ, ਇਹਨਾਂ ਦਾ ਰੋਟੀ ਪਾਣੀ ਦਾ ਫਿਰ ਕਿਵੇਂ ਹੁੰਦਾ ਹੈ? ਜਿਵੇਂ ਤੁਸੀਂ ਆਪਦੇ ਕੰਮਾਂ ਕਾਰਾਂ 'ਚ ਚਲੇ ਜਾਂਦੇ ਹੋ, ਖੇਤਬਾੜੀ ਦਾ ਕੰਮ ਵੀ ਕਰਦੇ ਹੋ, ਮਗਰੋਂ ਇਹਨਾਂ ਦਾ ਰੋਟੀ ਪਾਣੀ ਦਾ ਜੋ ਪ੍ਰਬੰਧ?
ਰੋਟੀ ਪਾਣੀ ਬੱਚੇ ਫੜਾ ਜਾਂਦੇ ਆ।
ਜੀ।
ਠੀਕ ਹੈ ਜੀ।
ਜਦੋਂ ਇਹ ਘਰੇ ਵੀ ਚਲੇ ਜਾਂਦੇ ਉਧਰ, ਬਾਹਰ ਚੋਂ ਆਵਾਜ਼ ਮਾਰਦੇ ਆ, ਰੋਟੀ ਪਾਣੀ ਖਾ ਕੇ ਆ ਜਾਂਦੇ ਆ।
ਠੀਕ ਹੈ ਬਾਈ। ਤੁਸੀਂ ਬਾਈ ਕੋਈ ਸਰਕਾਰੀ ਜੌਬ ਕਰਦੇ ਹੋ ਜਾਂ ਪ੍ਰਾਈਵੇਟ ਜੌਬ ਕਰਦੇ ਹੋ?
ਨਹੀਂ, ਪ੍ਰਾਈਵੇਟ ਕਰਦੇ ਆਪਾਂ।
ਪ੍ਰਾਈਵੇਟ। ਕਿੰਨੀ ਤਨਖਾਹ ਹੈ ਵੀਰੇ ਆਪਣੀ?
ਬਸ ਕੰਮਕਾਰ ਕਰੀਦਾ, 500-400 ਕਮਾ ਲਈਦਾ ਬਸ।
ਮੈਂ ਕਿਹਾ ਬਾਈ, ਜੇ ਬਾਈ ਕਹਿੰਦੇ ਵੀ 500 ਰੁਪਈਆ ਮੇਰੀ ਤਨਖਾਹ ਹੈ ਤਾਂ 15,000 ਰੁਪਈਆ ਬਾਈ ਦੀ ਮਹੀਨੇ ਦੀ ਅਰਨਿੰਗ ਬਣਦੀ ਹੈ, ਤਨਖਾਹ ਹੈ ਜਿਹੜੀ। ਸੋ ਬਾਈ ਨੇ ਸਾਨੂੰ ਜਿਹੜੀ ਵੀਡੀਓ ਬਣਾਉਣ ਦਾ ਮਕਸਦ ਸੀਗਾ ਵੀ ਇਹ ਜਿਹੜੀ ਇਹਨਾਂ ਦੀ ਬਾਈ ਨਹੀਂ ਦਵਾਈ ਦਾ ਖਰਚਾ ਕਿੰਨਾ ਆ ਜਾਂਦਾ ਮਹੀਨੇ ਦਾ?
ਬਸ 2-3 ਹਜ਼ਾਰ ਰੁਪਇਆ ਆ ਜਾਂਦਾ।
2-3 ਹਜ਼ਾਰ ਰੁਪਈਆ ਖਰਚਾ ਘੱਟੋ ਘੱਟ ਆ ਜਾਂਦਾ ਹੈ ਨਾ।
ਹਾਂ ਹਾਂਜੀ।
ਤੇ ਸੋ ਬਾਈ ਲਈ ਵੀ ਮੁਸ਼ਕਲ ਹੈ ਤੇ ਕੀ ਹੈ, ਇਹਨਾਂ ਦੇ ਜਿਹੜੇ ਬੱਚੇ ਉਹਨਾਂ ਨੂੰ ਭੁੱਲ ਚੁੱਕੇ ਆ। ਬਾਪੂ ਜੀ, ਕਿੰਨੀ ਜ਼ਮੀਨ ਸੀ ਤੁਹਾਡੇ ਕੋਲੇ ਜਦੋਂ ਤੁਹਾਡੇ ਬੱਚੇ ਗਏ ਹੈ? ਕਿੰਨੇ ਪੈਸੇ ਲੱਗੇ ਉਹਨਾਂ ਨੂੰ ਬਾਹਰ ਭੇਜੇ?
ਪੁੱਤ, ਜ਼ਮੀਨ ਮੇਰੇ ਕੋਲ ਘੱਟੋ ਘੱਟ 30-40 ਕਿੱਲੇ ਸੀ।
30-40 ਕਿੱਲੇ।
30-40 ਕਿੱਲੇ ਆਪਦੇ ਬੱਚਿਆਂ ਨੂੰ ਪੜ੍ਹਾਇਆ, ਲਿਖਾਇਆ।
ਠੀਕ ਹੈ। ਅੱਜ ਤੋਂ 12 ਸਾਲ ਪਹਿਲਾਂ 30-40 ਕਿੱਲੇ ਸੀ।
ਹਾਂ
ਅੱਜ ਤੋਂ ਜੀ 20 ਸਾਲਾਂ
ਸੋ ਬਾਈ ਇਹਨਾਂ ਕੋਲੇ ਅੱਜ ਤੋਂ 12-13 ਸਾਲ ਪਹਿਲਾਂ 20-30 ਕਿੱਲੇ ਜ਼ਮੀਨ ਦੀ ਇਹਨਾਂ ਨੇ ਜਿਹੜੀ ਸੀ ਤੇ 20-25 ਲੱਖ, 20-25 ਲੱਖ ਰੁਪਏ ਲਾਇਆ ਬਾਈ ਤਰਸੇਮ।
ਹਾਂ, 20-25, ਦੋ ਬੱਚਿਆਂ ਦੇ 20-25 ਲੱਖ।
ਦੋ ਬੱਚਿਆਂ ਤੇ 20-25 ਲੱਖ ਰੁਪਏ ਅੱਜ ਦਾ ਤੁਸੀਂ ਵੇਖੋ ਬਾਈ ਕਿੰਨਾ ਬਣ ਗਿਆ, ਕਰੋੜਾਂ 'ਚ ਗਿਆ।
ਹੂੰ।
ਸੋ ਬੱਚਿਆਂ ਦੀ ਜ਼ਿੰਦਗੀ ਬਣਾਉਣ ਲਈ ਇਹਨਾਂ ਨੇ ਸੋਚਿਆ ਸੀ। ਬਾਈ ਤਰਸੇਮ, ਇਹਨਾਂ ਨੇ ਕੀ ਸੋਚਿਆ ਹੋਣਾ?
ਇਹਨੇ ਸੋਚਿਆ ਤਾਂ ਬਹੁਤ ਕੁਛ ਸੀ। ਹਰ ਬੰਦਾ ਕੋਈ ਵੱਡੀ ਚੀਜ਼ ਹੀ ਸੋਚਦਾ ਵੀ ਯਾਰ ਆਪਾਂ ਵੱਡੇ।
ਨਹੀਂ, 30-40 ਕਿੱਲੇ ਜ਼ਮੀਨ ਸੀ ਇਹਨਾਂ ਕੋਲੇ।
30-40 ਕਿੱਲੇ ਜ਼ਮੀਨ ਸੀ। ਇਹਦੇ ਬੱਚਿਆਂ ਨੇ ਇਹਨੂੰ ਕਿਹਾ ਵੀ ਆਪਾਂ ਹੋਰ ਵੱਡੇ ਹੋ ਜਾਂਗੇ, ਆਹ ਕਰਾਂਗੇ, ਗਾਂਹ ਦੀ ਗਾਂਹ, ਤੁਹਾਨੂੰ ਪਤਾ ਹੀ ਹੈ ਸੁਪਨੇ।
ਹਾਂ ਵੀ ਸੁਪਨੇ ਦਿਖਾਏ ਇਹਨਾਂ ਨੂੰ। ਹਾਂ
ਤੇ ਅੱਜ ਉਹਨਾਂ ਸੁਪਨਿਆਂ 'ਚ ਡੁੱਬ ਗਿਆ,
ਹਾਂ, ਉਹਨਾਂ ਸੁਪਨਿਆਂ ਨੇ ਖਤਮ ਕਰਤਾ ਇਹਨਾਂ ਨੂੰ।
ਇਹ ਖਤਮ ਕਰਤਾ। ਉਹ ਤਾਂ ਆਪਦਾ ਐਸ਼ ਕਰ ਰਿਹਾ।
ਤੁਹਾਡੀ ਅਕਸਰ ਗੱਲਬਾਤ ਹੁੰਦੀ ਰਹਿੰਦੀ ਹੈ ਬਾਈ?
ਬੱਚਿਆਂ ਦੀ ਹਿੰਡ ਸੀ।
ਇਹਨਾਂ ਨਾਲ ਇਹਨਾਂ ਨੇ, ਹਾਂ, ਹੁੰਦੀ ਰਹਿੰਦੀ ਇਹਨਾਂ ਨਾਲ ਗੱਲਬਾਤ।
ਹਾਂ, ਦੇਖੋ ਜੀ, ਬਜ਼ੁਰਗਾਂ ਦੇ ਵਿੱਚ ਦੀ ਗੱਲ ਕਹੀ ਹੈ ਵੀ ਬੱਚਿਆਂ ਦੀ ਹਿੰਡ ਸੀ। ਬੱਚਿਆਂ ਦੀ ਹਿੰਡ ਵੀ ਇਕੱਲੀ ਕੁਛ ਨਹੀਂ ਕਰਦੀ, ਜਿੱਥੇ ਬੱਚੇ ਹਿੰਡ ਕਰਦੇ ਆ ਤਾਂ ਉੱਥੇ ਕਸੂਰਵਾਰ ਤੁਸੀਂ ਵੀ ਹੋ, ਕਿਉਂਕਿ ਤੁਸੀਂ ਭੇਡ ਚਾਲ ਇੰਨੀ ਕੁ ਆਪਣੇ ਪੰਜਾਬ 'ਚ ਭੇਡ ਚਾਲ ਹੋ ਚੁੱਕੀ ਹੈ, ਜੇ ਕੋਈ ਗੁਆਂਢੀ ਜਾਂ ਆਪਣਾ ਰਿਸ਼ਤੇਦਾਰ ਬੱਚਾ ਭੇਜਦਾ, ਆਪਾਂ ਇਹ ਨਹੀਂ ਦੇਖਦੇ ਵੀ ਉਹਦੇ ਕੋਲੇ ਵਿਚਾਰੇ ਨੂੰ ਲੋੜ ਹੈ ਤਾਂ ਬਾਹਰ ਭੇਜ ਰਿਹਾ, ਠੀਕ ਹੈ।
ਬਿਲਕੁਲ,
ਸੋ ਵੀ ਇਹ ਬੰਦੇ ਨੂੰ ਕਿਸੇ ਵੀ ਅੱਜ ਦੀ ਜੇ ਦੇਖਿਆ ਜਾਵੇ ਤਾਂ ਲੋੜ ਨਹੀਂ ਸੀ, ਜਿਹਦੇ ਕੋਲੇ 30-40 ਕਿੱਲੇ ਜ਼ਮੀਨ ਸੀ, ਚੰਗੀ ਕੋਠੀ ਸੀ। ਬਾਈ ਗੱਡੀਆਂ ਵੀ ਕਹਿੰਦੇ ਕੋਲੇ ਵਧੀਆ ਸ਼ੌਂਕੀ ਗੱਡੀਆਂ ਰੱਖੀਆਂ ਹੋਈਆਂ ਸੀ ਉਹਨਾਂ ਨੇ।
ਬਹੁਤ ਕੁਛ ਹੈ ਜੀ। ਉਹ ਗੁਆਂਢ ਇੱਕ ਮੁੰਡਾ ਆਇਆ ਸੀ ਆਪਣੇ ਗੁਆਂਢ ਚੋਂ, ਉਹ ਕਹਿੰਦਾ ਬਹੁਤ ਕੁਛ ਹੈ।
ਹੂੰ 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 ਨਹੀਂ, ਉਹ ਉਹਨਾਂ ਦੀ ਗੱਲ ਨਹੀਂ ਕਰ ਰਹੇ, ਇਹਨਾਂ ਕੋਲੇ ਵੀ ਕਹਿੰਦੇ ਜਦੋਂ 30-40 ਕਿੱਲੇ ਜ਼ਮੀਨ ਸੀ ਅੱਜ ਤੋਂ 12, ਇਹਨਾਂ ਕੋਲ ਚੰਗੀ।
ਹਾਂ, ਜੀਪਾਂ ਜੂਪਾਂ ਵਧੀਆ ਸੀ ਇਹਨਾਂ ਕੋਲ, ਜੀਪ ਹੁੰਦੀ ਸੀ ਇਹਨਾਂ ਕੋਲ, ਸਭ ਤੋਂ ਵਧੀਆ ਸੀ ਪਿੰਡ ਦੇ ਵਿੱਚ।
ਠੀਕ ਹੈ ਜੀ। ਜੀ।
ਅੱਜ ਦੇਖੋ, ਅੱਜ ਇਹਦੇ ਕੋਲੇ ਜਿਵੇਂ ਕਹਿੰਦੇ ਆ ਸਾਈਕਲ ਵੀ ਨਹੀਂ।
ਹਾਂ
ਅੱਜ ਇਹ ਰੋਟੀ ਨੂੰ ਤਰਸਦਾ ਫਿਰਦਾ ਬੰਦਾ।
ਹਾਂ, ਰੋਟੀ ਨੂੰ ਮੁਹਤਾਜ ਹੈ ਬਾਈ। ਮਤਲਬ ਕੀ ਹੈ, ਅੱਜ ਇਹਨਾਂ ਕੋਲੇ ਕੀ ਹੈ, ਰਹਿਣ ਲਈ ਜਗ੍ਹਾ ਨਹੀਂ, ਖਾਣ ਲਈ ਰੋਟੀ ਨਹੀਂ ਤੇ ਸਿਰ ਤੇ ਛੱਤ ਵੀ ਨਹੀਂ ਸੀ ਬੰਦੇ ਦੀ।
ਹਾਂ,
ਬਾਈ ਇਹਦੀ ਭੈਣ ਜਾਂ ਕਿਸੇ ਦੇ ਰਿਸ਼ਤੇਦਾਰ ਨੇ ਕੋਈ ਪੁੱਛ ਪੜਤਾਲ ਕੀਤੀ ਹੋਵੇ?
ਨਾ ਬਈ, ਸਭ ਛੱਡ ਗਏ ਯਾਰ, ਪੈਸੇ ਨਾਲ ਹੈ।
ਸਾਰੇ ਛੱਡ ਗਏ ਜੀ। ਵੇਖੋ ਬਾਈ, ਸਾਰਿਆਂ ਨੂੰ ਹੁਣ ਇਹਨਾਂ ਚੋਂ ਮੁਸ਼ਕ ਮੁਸ਼ਕ ਮਾਰ ਰਿਹਾ ਹੈ।
ਇਸ ਉਮਰ ਦੇ ਵਿੱਚ, ਇਸ ਹਾਲਾਤ 'ਚ ਕੋਈ ਰਿਸ਼ਤੇਦਾਰ ਨਹੀਂ, ਕੋਈ ਭੈਣ ਭਰਾ ਨਹੀਂ, ਕੋਈ ਧੀ
ਹੂੰ ਹੂੰ ਹੂੰ
ਸਹੀ ਆ।
ਪੁੱਤ ਨਹੀਂ।
ਹੂੰ
ਬਸ ਆ ਹੈਗਾ।
ਉਹ ਕੋਈ ਨਹੀਂ ਆਪਾਂ ਦਾ।
ਇਕੱਠੇ ਰਹਿੰਦੇ ਸੀ।
ਸੋ ਬਾਈ, ਚੱਕਰ ਕੀ ਹੈ, ਆਪਾਂ ਤੁਹਾਨੂੰ ਸਾਰੀਆਂ ਗੱਲਾਂ ਬਾਤਾਂ ਹੋਰ ਵੀ ਦੱਸਾਂਗੇ। ਬਾਈ, ਕੋਈ ਇਹਨਾਂ ਤੋਂ ਇਹ ਵੀ ਕਹਿੰਦਾ ਪਤਾ ਲੱਗਿਆ ਵੀ ਇਹਨਾਂ ਤੋਂ ਇੱਕ ਛੋਟੀ ਜੀ ਜਵਾਨੀ 'ਚ ਜਦੋਂ ਇਹਨਾਂ ਦਾ ਵਿਆਹ ਹੋਇਆ ਸੀ, ਇਹਨਾਂ ਤੋਂ ਇੱਕ ਬਹੁਤ ਵੱਡੀ ਗਲਤੀ ਹੋਈ ਸੀ, ਕਿਉਂਕਿ ਪਿੰਡ ਦੇ ਵਿੱਚ ਸਾਡਾ ਕੰਮ ਹੁੰਦਾ ਪੱਤਰਕਾਰਾਂ ਦਾ ਗੱਲਬਾਤ ਪਤਾ ਕਰਨਾ, ਕਿਉਂਕਿ ਅਸੀਂ ਇੱਕ ਤਰਫੀ ਗੱਲ ਨਹੀਂ ਕਰ ਸਕਦੇ। ਉਹ ਕੀ ਗਲਤੀ ਸੀਗੀ ਜਿਹੜੀ ਇਹਨਾਂ ਨੂੰ ਅੱਜ ਭੁਗਤਣੀ ਪੈ ਰਹੀ ਹੈ?
ਇਹ ਯਾਰ ਪਹਿਲਾਂ ਸਾਰੇ ਇਹ ਤੇ ਹੁੰਦੀਆਂ ਰਹਿੰਦੀਆਂ, ਚਲੋ ਇਹਨਾਂ ਤੋਂ ਵੀ ਅਣਜਾਣਪੁਣੇ ਚ ਹੁੰਦੀ ਆ ਉਹ।
ਹੂੰ।
ਉਹ ਹੋ ਗਈ ਸੀ, ਇੱਕ ਅਬੋਰਸ਼ਨ ਕਰਵਾ ਬੈਠੇ ਆਪਦੀ ਮਿਸਿਸ ਦਾ।
ਅੱਛਾ ਜੀ, ਬੱਚੀ ਦਾ, ਬੱਚੀ ਸੀ ਜਿਹੜੀ।
ਬੱਚੀ ਦਾ।
ਹਾਂ ਹਾਂ।
ਬਸ ਉਹ ਇਹ ਕਈ ਵਾਰੀ ਮੈਨੂੰ ਗੱਲਾਂ ਕਰਨ ਲੱਗ ਜਾਂਦਾ, ਮੈਨੂੰ ਉਹੀ ਪਾਪ ਲੈ ਕੇ ਆ ਗਿਆ।
ਵੀ ਉਹ ਪਾਪ ਸੀ। ਸੋ ਬਾਈ, ਇਹ ਜਿਹੜੇ ਕਹਿੰਦੇ ਵੀ ਆਪਾਂ ਪਾਪ ਕਰਦੇ ਆ, ਉਹ ਆਪਾਂ ਨੂੰ ਭਰਨੇ ਆਉਂਦੇ ਆ। ਕਹਿੰਦੇ ਰੱਬ ਮੂਹਰੇ ਦੇਰ ਹੈ, ਅੰਧੇਰ ਨਹੀਂ। ਸੋ ਜਿਹੜਾ ਇਹਨਾਂ ਨੇ ਉਹ ਪਾਪ ਕੀਤਾ, ਉਹ ਹੀ ਇਹਨਾਂ ਅੱਗੇ ਆ ਰਿਹਾ। ਬਾਈ, ਕਹਿੰਦੇ ਇਹਨਾਂ ਨੇ ਪੁੰਨ ਬਹੁਤ ਕੀਤੇ ਆ।
ਹਾਂ,
ਵੀ ਇਹਨਾਂ ਨੇ ਕਹਿੰਦੇ ਵੀ ਜੇ ਦੇਖਿਆ ਜਾਵੇ ਤਾਂ ਕੁੜੀਆਂ ਦੇ ਵਿਆਹ ਬਹੁਤ ਕੀਤੇ ਆ, ਗਰੀਬ ਕੁੜੀਆਂ ਦੇ, ਲੋੜਵੰਦਾਂ ਨੂੰ ਇਹਨਾਂ ਨੇ ਬਹੁਤ ਮਦਦ ਕੀਤੀ ਹੈ।
ਬਹੁਤ ਮਦਦ ਕੀਤੀ ਹੈ। ਮੈਂ ਕਹਿੰਦਾ ਅੱਜ ਉਹ ਬੰਦਾ ਕੋਈ ਮਦਦ ਲਈ, ਇਹਦੀ ਮਦਦ ਲਈ ਕੋਈ ਨਹੀਂ ਆਇਆ।
ਕੋਈ ਨਹੀਂ ਆ ਰਿਹਾ।
20-25 ਕੁੜੀਆਂ ਦੇ ਵਿਆਹ ਕੀਤੇ ਆ। ਜੇ ਕਿਸੇ ਨੂੰ ਕਿਸੇ ਚੀਜ਼ ਦੀ ਲੋੜ ਪੈਂਦੀ ਸੀ, ਕਹਿੰਦਾ ਚਲੋ ਆਓ ਮੇਰੇ ਘਰੋਂ ਲੈ ਲਓ।
ਕਹਿੰਦੇ ਵੀ ਬਾਈ ਇਹ ਮਹੀਨੇ 'ਚ 2 ਦਿਨ ਲੰਗਰ ਦੀ ਸੇਵਾ ਵੀ ਕਰਦੇ ਰਹੇ, ਲੰਗਰ ਲਾਉਂਦੇ ਰਹੇ।
ਬਿਲਕੁਲ ਬਿਲਕੁਲ ਬਿਲਕੁਲ।
ਤੇ ਉਹ ਬਾਈ ਉਹ ਬੰਦੇ ਅੱਜ ਤੱਕ ਕੋਈ ਨਹੀਂ ਨਾਲ ਖੜਾ ਕੇ।
ਬਈ ਯਾਰ ਕੌਣ ਖੜਦਾ, ਤੁਹਾਨੂੰ ਪਤਾ ਹੀ ਹੈ, ਚਲਦੀ ਦਾ ਨਾਂ ਗੱਡੀ ਆ।
ਹੂੰ ਹੂੰ। ਕੋਈ ਬਾਈ ਕਿਸੇ ਪਿੰਡ ਦੇ ਮੋਹਤਬਰ ਬੰਦੇ ਨੇ, ਸਰਪੰਚ ਨੇ, ਮੈਂਬਰ ਨੇ, ਜਾਂ ਜਿੰਨੇ ਵੀ ਪਿੰਡ ਵਾਲੇ ਵਾਸੀ, ਉਹਨਾਂ ਨੇ ਸੋਚਿਆ ਵੀ ਇਹਨਾਂ ਨੂੰ ਯਾਰ ਇੱਕ ਜਗ੍ਹਾ ਜੀ ਬਣਾ ਕੇ ਰੱਖ ਦਿੰਦੇ ਆ, ਤਾਂ ਮਤਲਬ ਇਹਨਾਂ ਦੀ ਦੇਖਭਾਲ ਕੀਤੀ ਜਾਵੇ ਜਿੰਨਾ ਟਾਈਮ ਇਹਨਾਂ ਦੀ ਜ਼ਿੰਦਗੀ ਹੈ। ਕਦੇ ਤੁਹਾਨੂੰ ਇਹ ਚੀਜ਼ ਪਿੰਡ ਵਾਲਿਆਂ ਨੇ ਮਦਦ ਕੀਤੀ ਵੀਰੇ?
ਨਹੀਂ ਬਈ, ਕੋਈ ਨਹੀਂ।
ਕਿਸੇ ਨੇ ਨਹੀਂ ਕੀਤੀ। ਠੀਕ ਹੈ ਜੀ। ਬਾਈ, ਜਿਵੇਂ ਆਪਾਂ ਹੁਣ ਤੁਹਾਡੇ ਕਹਿਣ ਤੇ ਵੀਡੀਓ ਬਣਾ ਰਹੇ ਹਾਂ, ਤੁਸੀਂ ਕਹਿੰਦੇ ਵੀਡੀਓ ਬਣਾਓ ਆਪਣੀ, ਵੀਡੀਓ ਬਣਾਉਂਦੇ ਆ, ਤਾਂ ਤੁਹਾਨੂੰ ਲੱਗਦਾ ਵੀ ਇਹਨਾਂ ਦੇ ਬੱਚੇ ਵਾਪਸ ਆਉਣਗੇ, ਇਹਨਾਂ ਦੀ ਵੀਡੀਓ ਦੇਖ ਕੇ ਉਹਨਾਂ ਨੂੰ ਤਰਸ ਹੋਊਗਾ?
ਨਹੀਂ, ਮੈਨੂੰ ਤਾਂ ਨਹੀਂ ਲੱਗਦਾ, ਨਹੀਂ ਲੱਗਦਾ।
ਨਹੀਂ ਲੱਗਦਾ। ਠੀਕ ਹੈ। ਉਹ ਬਾਈ ਉੱਥੇ ਉਹਨਾਂ ਨੇ ਵਿਆਹ ਕਰਵਾ ਲਿਆ?
ਹਾਂ,
ਜੀ, ਕਿੱਥੋਂ ਪਤਾ ਲੱਗਿਆ ਤੁਹਾਨੂੰ ਦੱਸਿਆ ਵੀਰੇ ਇਹ?
ਉਹਨਾਂ ਦੇ ਕੋਈ ਮਿੱਤਰ ਮਿਲਿਆ ਸੀ, ਉਹਨਾਂ ਨੇ ਸਾਨੂੰ ਦੱਸਿਆ ਵੀ ਉਹਨਾਂ ਨੇ ਤਾਂ ਦੋਨਾਂ ਨੇ ਅੰਗਰੇਜ਼ਾਂ ਨਾਲ ਵਿਆਹ ਕਰਵਾਇਆ ਵਾ।
ਜੀ ਜੀ। ਹੂੰ। ਅੰਗਰੇਜ਼ਾਂ ਨਾਲ ਵਿਆਹ ਕਰਾ ਲਿਆ ਜੀ।
ਜੇ ਕਿਤੇ ਉਹਨਾਂ ਨੇ ਪੰਜਾਬਣ ਨਾਲ ਕਿਸੇ ਨਾਲ ਵਿਆਹ ਕਰਵਾਇਆ ਹੁੰਦਾ, ਉਹ ਮਾੜਾ ਮੋਟਾ ਘਰ ਨੂੰ ਪਰਤ ਜਾਂਦੇ, ਪਰ ਪੰਜਾਬਣਾਂ ਅੰਗਰੇਜ਼ਾਂ ਨਾਲ ਕਰਵਾਇਆ, ਉਹ ਕਿੱਥੇ ਆਉਣ ਦੇਣੀ ਇੱਧਰ।
ਹੂੰ ਹੂੰ ਹੂੰ। ਉਹਨਾਂ ਦੇ ਮਤਲਬ ਆਪਾਂ ਗੁਲਾਮ ਹੋ ਕੇ ਬੈਠ ਗਏ ਬਾਈ।
ਬਿਲਕੁਲ ਉਹਨਾਂ ਦੇ ਗੁਲਾਮ ਹੋ ਗਏ।
ਸੋ ਬਾਈ, ਚੱਕਰ ਨਾ ਬਾਈ ਦੀਆਂ ਗੱਲਾਂ ਦੇ ਵਿੱਚ ਇੱਕ ਜਿਹੜੀ ਇਹਨਾਂ ਦੀ ਕਹਾਣੀ ਹੈ, ਇਹ ਕਹਾਣੀ ਇੱਕ ਸਾਨੂੰ ਐਂ ਲੱਗ ਰਿਹਾ ਵੀ ਜਿਵੇਂ ਕਿਸੇ ਫਿਲਮੀ ਕਹਾਣੀ ਨਾਲੋਂ ਘੱਟ ਨਹੀਂ ਹੁੰਦੀ।
ਮੈਂ ਲਿਆਉਣਾ ਪਾਣੀ, ਲਿਆਉਣਾ ਪਾਣੀ ਲਿਆਉਣਾ ਮੈਂ।
ਸੋ ਹਾਂ ਬਾਈ, ਪਾਣੀ ਲੈ ਕੇ ਆਓ। ਸੋ ਬਜ਼ੁਰਗੋ, ਤੁਸੀਂ ਰੈਸਟ ਕਰੋ ਉਹਦਾ। ਸੋ ਬਾਈ, ਪੰਜਾਬ ਦੇ ਇਹੋ ਜਿਹੇ ਹਾਲਾਤ ਹੋ ਚੁੱਕੇ ਆ ਵੀ ਜਿਹੜੀਆਂ ਪੰਜਾਬ ਦੀਆਂ ਕੁੜੀਆਂ ਉਹ ਆਪਦੇ ਮਾਮਿਆਂ ਨਾਲ, ਫੁੱਫੜਾਂ ਨਾਲ, ਰਿਸ਼ਤੇਦਾਰਾਂ ਨਾਲ ਵਿਆਹ ਕਰਾ ਕੇ ਕੈਨੇਡਾ ਸੈੱਟ ਹੋਣ ਦੀ ਸੋਚ ਰਹੀਆਂ।
ਲੈ ਖੜਾ।
ਹਾਂ, ਪਾਣੀ ਪੀਓ ਜੀ।
ਤਰਸੇਮ ਬਾਈ, ਇਹ ਕੀ ਆਪਣਾ ਪੰਜਾਬ ਕਿੱਧਰ ਜਾ ਰਿਹਾ? ਜਿਵੇਂ ਆਪਾਂ ਦੇਖੀਏ ਵੀ ਬਹੁਤ ਕੁੜੀਆਂ ਬਾਹਰ ਸੈੱਟ ਹੋਣ ਲਈ ਆਪਦੇ ਫੁੱਫੜਾਂ ਨਾਲ, ਆਪਦੇ ਮਾਮਿਆਂ ਨਾਲ, ਆਪਦੇ ਮਤਲਬ ਭਰਾਵਾਂ ਨਾਲ ਨਕਲੀ ਵਿਆਹ ਕਰਾ ਕੇ ਬਾਹਰ ਚਲੇ ਜਾਂਦੀਆਂ। ਇਹ ਚੀਜ਼ ਨੂੰ ਬਾਈ ਕੀ ਕਹਿਣਾ ਚਾਹੁੰਦੇ ਹੋ ਤੁਸੀਂ?
ਮੈਂ ਤਾਂ ਇਸ ਚੀਜ਼ ਨੂੰ ਬਹੁਤ ਮਾੜਾ ਗਿਣਦਾ। ਆਪਣੇ ਵੀ ਬਹੁਤ ਕੁਛ ਹੈ ਇੱਥੇ, ਪਰ ਤੁਸੀਂ ਕਿੱਤਾ ਕਰਕੇ ਤਾਂ ਦੇਖੋ।
ਹਾਂ। ਬਈ ਪੰਜਾਬੀ, ਜਿਹੜੇ ਪੰਜਾਬੀ ਹੈ ਜਿਨ੍ਹਾਂ ਦੀ ਕੁੜੀਆਂ ਬਾਹਰ ਜਾਂਦੀਆਂ, ਕਿਸੇ ਨਾਲ ਵਿਆਹ ਕਰਤਾ, ਉੱਥੇ ਜਾ ਕੇ ਮਤਲਬ ਉਹ ਸ਼ੋਸ਼ਣ ਹੁੰਦਾ ਉਹਨਾਂ ਦਾ, ਸਰੀਰਕ ਸ਼ੋਸ਼ਣ ਹੁੰਦਾ ਹੈ ਉਹਨਾਂ ਨਾਲ ਬਹੁਤ ਇਹੋ ਜਿਹੇ, ਚਲੋ ਆਪਾਂ ਕੈਮਰੇ ਮੂਹਰੇ ਨਹੀਂ ਬੋਲ ਸਕਦੇ ਯਾਰ।
ਬਿਲਕੁਲ
ਉਹਨਾਂ ਨੂੰ ਬਈ ਇਹ ਚੀਜ਼ ਦਾ ਸਭ ਪਤਾ ਹੁੰਦਾ ਹੈ ਤੇ ਉਹਨਾਂ ਨੇ ਸ਼ਰਮ ਲਾਤੀ ਹੁੰਦੀ ਹੈ ਕਿ ਉਹਨਾਂ ਨੂੰ ਵੀ ਇਕੱਲੇ ਪੈਸੇ ਦਾ ਹੀ ਤੱਕ ਮਤਲਬ ਹੁੰਦਾ?
ਬਿਲਕੁਲ। ਯਾਰ, ਸਿਰਫ ਪੈਸੇ ਤੇ ਹੀ ਮਤਲਬ ਰਹਿ ਗਿਆ ਅੱਜ ਕੱਲ੍ਹ ਲੋਕਾਂ ਦਾ।
ਬਾਈ ਇਹ ਵੀ ਗੱਲ ਸੁਣਨ ਚ ਆਈ ਹੈ ਵੀ ਕਈ ਤਾਂ ਬੰਦੇ ਜਿਹੜੇ ਮੁੰਡਿਆਂ ਤੋਂ ਪੈਸੇ ਲੈ ਕੇ ਆਪਣੀਆਂ ਕੁੜੀਆਂ ਦਾ ਰਿਸ਼ਤਾ ਉਹਨਾਂ ਨਾਲ ਕਰ ਦਿੰਦੇ ਆ ਵੀ ਅਸੀਂ ਆਈਲੈਟਸ ਕਰਵਾਤਾ, ਪੈਸੇ ਤੁਸੀਂ ਲਾ ਦਿਓ। ਇਹ
ਬਿਲਕੁਲ ਸਹੀ ਆ।
ਹਾਂ। ਸੋ ਬਾਈ ਤੁਹਾਨੂੰ ਲੱਗਦਾ ਨਹੀਂ ਹੈ ਨਾ ਵੀ ਇਹਨਾਂ ਦਾ ਜਿਹੜਾ ਮਤਲਬ ਪਰਿਵਾਰ ਹੈ ਵਾਪਸ ਆਊਗਾ?
ਨਹੀਂ ਆਉਂਦਾ।
ਸੋ ਬਾਈ ਕੀ ਹੈ ਜਿਹੜਾ ਇਹਨਾਂ ਦੇ ਹਾਲਾਤ ਹੈ ਪੰਜਾਬ ਦੇ, ਉਹ ਦੱਸ ਰਹੇ ਹੈ ਵੀ ਇੱਥੋਂ ਪਤਾ ਲੱਗਦਾ ਵੀ ਜਿਹੜੀ ਇਹਨਾਂ ਨਾਲ ਜੋ ਵੀ ਹੋਇਆ, ਇਹਨਾਂ ਦੀਆਂ ਗਲਤੀਆਂ ਵੀ ਹੈ।
ਹੂੰ।
ਇਹਨਾਂ ਦੇ ਬੱਚੇ ਕੈਨੇਡਾ ਬੈਠੇ ਹੈ। ਉਹ ਬਾਈ ਆਏ ਸੀ, ਉਹਨਾਂ ਨੇ ਸਾਨੂੰ ਸਾਰੀ ਡਿਟੇਲ 'ਚ ਗੱਲ ਦੱਸੀ ਹੈ ਵੀ ਉਹਨਾਂ ਨੇ ਵਿਆਹ ਕਰਾ ਲਿਆ। ਸੋ ਬਾਈ ਵੀਡੀਓ ਨੂੰ ਇੰਨੀ ਕੁ ਜ਼ਿਆਦਾ ਸ਼ੇਅਰ ਕਰ ਦਿਓ ਕਿ ਉਹ ਆਪਣੇ ਪਰਿਵਾਰ ਨਾਲ, ਆਪਣੇ ਬਾਲ ਬੱਚਿਆਂ ਨਾਲ, ਆਪਦੇ ਬਜ਼ੁਰਗਾਂ ਨਾਲ ਮਿਲ ਸਕਣ। ਪਰ ਸਾਨੂੰ ਬਾਈ ਲੱਗਦਾ ਨਹੀਂ ਤੁਹਾਨੂੰ ਹਨਾ?
ਨਹੀਂ ਬਾਈ, ਉਹਨਾਂ ਨੇ ਕਦੇ ਪੁੱਛਿਆ ਤੱਕ ਵੀ ਨਹੀਂ ਕਿਸੇ ਨੂੰ।
ਹਾਂ।
ਮੰਨ ਲਾ ਜੇ ਕੋਈ ਇਧਰੋਂ ਜਾਂਦਾ, ਕਿਸੇ ਨੇ ਗੱਲ ਤਾਂ ਸਾਂਝੀ ਕਰਦੇ ਆ, ਕਈ ਵਾਰੀ ਮਿਲ ਜਾਂਦਾ ਬੰਦਾ।
ਹੂੰ ਹੂੰ ਹੂੰ
ਕਦੇ ਕਿਸੇ ਨੇ ਕੋਈ ਗੱਲ ਨਹੀਂ ਕੀਤੀ ਬਾਪੂ ਬਾਰੇ ਤਾਂ ਆਪਦੇ ਬਾਰੇ।
ਬਾਪੂ ਕੀ ਕਹਿਣਾ ਚਾਹੁੰਦੇ ਹੋ ਜੀ ਲਾਸਟ ਵਾਰ ਜਾਂਦੇ ਜਾਂਦੇ, ਕੀ ਸਮਾਜ ਨੂੰ ਮੈਸੇਜ ਦੇਣਾ ਚਾਹੁੰਦੇ ਹੋ?
ਪੁੱਤਰਾ, ਮੈਂ ਤਾਂ ਇਹੀ
ਮਾੜਾ ਬਾਪੂ ਜੀ ਕੈਮਰਾ ਮਾਰੋ ਜੀ।
ਕਹਿਣਾ ਚਾਹਣਾ ਕਿ ਨਾ ਤਾਂ ਹੁਣ ਮੇਰੇ ਕੋਲੇ ਜ਼ਮੀਨ ਆ, ਨਾ ਜਾਇਦਾਦ ਆ, ਨਾ ਧੀ ਆ, ਨਾ ਪੁੱਤ ਆ, ਨਾ ਪੋਤੇ ਆ।
ਮਾਰੋ ਜੀ, ਆਜੋ ਅੱਗੇ ਅੱਗੇ। ਜੀ। ਜੀ।
ਆਪਦੇ ਬੱਚਿਆਂ ਨੂੰ ਬਾਹਲਾ ਵਿਗਾੜੋ ਨਾ। ਇੱਥੇ ਹੀ ਤੁਹਾਡਾ ਅਮਰੀਕਾ, ਕੈਨੇਡਾ, ਪੰਜਾਬ ਵਿੱਚ ਬਹੁਤ ਕੁਛ ਹੈ। ਪੰਜਾਬ ਨੂੰ ਤਾਂ ਹੋਰ ਸਟੇਟਾਂ ਦੱਬਣ ਨੂੰ ਫਿਰਦੀਆਂ। ਆਪਣੇ ਬੱਚਿਆਂ ਨੂੰ ਬਾਹਰ ਨਾ ਭੇਜੋ, ਇੱਥੇ ਹੀ ਰਹੋ।
ਸੋ ਬਈ ਹਾਂ, ਇੱਥੇ ਬਈ ਗੱਲ ਮੁੱਕਦੀ ਹੈ ਵੀ ਜਿਹੜਾ ਆਪਣਾ ਪੰਜਾਬ ਸੋਨੇ ਦੀ ਚਿੜੀ ਸੀ ਤੇ ਉਹ ਸੋਨੇ ਦੀ ਚਿੜੀ ਖਤਮ ਹੁੰਦਾ ਜਾ ਰਿਹਾ ਹੈ। ਆਪਣੇ ਬੱਚਿਆਂ ਨੇ ਬਾਹਰ ਜਾ ਕੇ ਵੀ ਦਿਹਾੜੀਆਂ ਕਰਨੀਆਂ, ਉਹਨਾਂ ਨੂੰ ਜੇ ਤੁਸੀਂ ਬਚਾਉਣਾ ਚਾਹੁੰਦੇ ਹੋ, ਇੱਥੇ ਕੋਈ ਬਿਜ਼ਨਸ ਤੋਰ ਕੇ ਦਿਓ, 30-30, 35-35 ਲੱਖ ਰੁਪਏ ਨਾ ਲਾ ਕੇ ਦਿਓ। ਬਾਪੂ ਜੀ ਕੋਲੇ, ਇਹਨਾਂ ਦੇ ਬੱਚਿਆਂ ਕੋਲੇ ਸਾਰਾ ਕੁਝ ਹੁੰਦੇ ਹੋਏ ਸਭ ਕੁਝ ਹੈ, ਪਰ ਅੱਜ ਇਹਨਾਂ ਕੋਲੇ ਇਹਨਾਂ ਦੇ ਬੱਚੇ ਨਹੀਂ ਤੇ ਉਹਨਾਂ ਕੋਲੇ ਆਪਦਾ ਆਪਣਾ ਬਾਪੂ ਨਹੀਂ। ਸੋ ਇਹ ਕੈਨੇਡਾ ਦੇ ਪਿਆਰ ਨੇ, ਡਾਲਰਾਂ ਦੇ ਪਿਆਰ ਨੇ ਇਹਨਾਂ ਨੂੰ ਇੱਕ ਦੂਜੇ ਤੋਂ ਦੂਰ ਕਰਤਾ। ਵੀਡੀਓ ਨੂੰ ਸ਼ੇਅਰ ਕਰ ਦਿਓ ਬਾਈ, ਇਹਨਾਂ ਦੇ ਬੱਚੇ ਇਹਨਾਂ ਨਾਲ ਮਿਲ ਸਕਣ। ਤੇ ਇਹ ਬਹੁਤ ਹੀ ਬਾਈ ਗੱਲਾਂ ਜੋ ਕਹਿੰਦੇ ਗੱਲ ਨਿਕਲਦੀ ਹੈ ਵੀ ਆਪਾਂ ਇਹਨਾਂ ਨੇ ਕਿਹਾ ਵੀ ਇਹਨਾਂ ਦੇ ਬੱਚੇ ਇਹਨਾਂ ਨੂੰ ਬਾਹਰ ਨਹੀਂ ਲੈ ਕੇ ਗਏ, ਤੇ ਬੱਚੇ ਬਾਹਰ ਕੈਨੇਡਾ ਚਲੇ ਗਏ ਹੈ। ਜਿਵੇਂ ਆਪਾਂ ਦੇਖੀਏ ਜੀ, ਚਲੋ ਆਪਾਂ ਇਹ ਲਾ ਲਿਆ ਵੀ ਜਿਵੇਂ ਹੁਣ ਮੇਰੇ ਕੋਲ ਕਿੱਲਾ ਡੇਢ ਕਿੱਲਾ ਜ਼ਮੀਨ ਹੈ ਬਾਈ, ਜੋ ਸੱਚ ਹੈ, ਮੇਰੇ ਵਰਗਾ ਬੰਦਾ ਚਾਹੇ ਛੋਟੇ ਦੇਸ਼ 'ਚ, ਛੋਟੀ ਕੰਟਰੀ 'ਚ ਦਿਹਾੜੀ ਕਰਦਾ ਚੰਗਾ ਵੀ ਲੱਗਦਾ।
ਬਿਲਕੁਲ
ਜੇ ਬਾਹਰ ਨਹੀਂ ਜਾ ਸਕਦਾ, ਇੱਥੇ ਸਬਜ਼ੀ ਵੇਚ ਸਕਦਾ, ਹੋਰ ਕੰਮ ਕਰ ਸਕਦਾ, ਦਿਹਾੜੀ ਵੀ ਕਰ ਸਕਦਾ, ਠੀਕ ਹੈ।
ਬਿਲਕੁਲ ਜੀ।
ਕਿਉਂਕਿ ਆਪਾਂ ਇਹੀ ਕਹਿ ਸਕਦੇ ਹਾਂ ਵੀ ਜਿਹੜੀ ਕੈਨੇਡਾ, ਅਮਰੀਕਾ, ਆਸਟ੍ਰੇਲੀਆ ਵਰਗੀਆਂ ਕੰਟਰੀਆਂ, ਉੱਥੇ ਵੀ ਬਾਈ ਦਿਹਾੜੀ ਹੈ, ਕਿਉਂਕਿ ਸਾਡੇ ਰਿਸ਼ਤੇਦਾਰੀ ਦੇ ਵਿੱਚ ਵੀ ਆਸਟ੍ਰੇਲੀਆ ਦੇ ਵਿੱਚ ਪਰਿਵਾਰ ਗਿਆ ਹੋਇਆ, ਮੇਰੀ ਭੈਣ ਵੀ ਗਈ ਹੈ, ਮੇਰੀ ਹੋਰ ਵੀ ਰਿਸ਼ਤੇਦਾਰ ਗਏ ਹੋਏ ਹੈ। ਸੋ ਇਹਨਾਂ ਕੋਲੇ 40 ਕਿੱਲੇ ਜ਼ਮੀਨ, ਇੱਕ ਚੰਗੀ ਕੋਠੀ, ਲਗਜ਼ਰੀ ਲਾਈਫ ਜੀ ਰਹੇ ਸੀ ਬਾਈ। ਇਹਨਾਂ ਨੂੰ ਆਪਣੇ ਬੱਚੇ ਤੇ 50 ਲੱਖ ਰੁਪਈਆ ਨੇ ਛੋਟੇ ਮੁੰਡੇ ਤੇ ਲਾਇਆ, 50 ਲੱਖ ਰੁਪਈਆ ਵੱਡੇ ਮੁੰਡੇ ਤੇ ਲਾਇਆ। ਬਾਈ ਇਹ ਤੁਕ ਨਹੀਂ ਬਣਦੀ ਯਾਰ, ਜੇ ਦੇਖਿਆ ਜਾਵੇ ਕੀ ਕਿਉਂ ਇਹਨਾਂ ਨੂੰ ਕੀ ਦਿਮਾਗ ਦੇ ਇਹੋ ਜਿਹਾ ਇਹਨਾਂ ਦੇ ਭਾਂਡਾ ਮੁੱਦਾ ਵੱਜਿਆ ਵੀ ਇਹਨਾਂ ਨੇ ਯਾਰ, ਹਨਾ।
ਬਾਈ ਤੈਨੂੰ ਪਤਾ ਹੀ ਆ, ਵੱਡਾ ਬਣਨ ਦੇ ਚੱਕਰ 'ਚ ਹਰ ਬੰਦਾ ਕਹਿੰਦਾ ਵੀ ਐਦੋਂ ਵੱਡਾ ਬਣ ਜਾ। ਜਿਵੇਂ ਸਿਆਣੇ ਕਹਿੰਦੇ ਆ, ਵਾਲਾ ਖਾਂਦੀ ਥੋੜੇ ਤੋਂ ਵੀ ਜਾਂਦੀ।
ਅੱਛਾ ਜੀ, ਹਾਂ ਬਾਈ ਕਹਿੰਦੇ ਵੀ ਬਾਹਲਾ ਖਾਂਦੀ ਥੋੜੇ ਤੋਂ ਵੀ ਜਾਂਦੀ। ਮਤਲਬ ਇਹਨਾਂ ਨੇ ਇਹ ਸੋਚਿਆ ਸੀ ਵੀ ਜੇ ਸਾਡੇ ਕੋਲੇ 40 ਕਿੱਲੇ ਹੈ ਤਾਂ 80 ਕਿੱਲੇ ਅਸੀਂ ਜਾ ਕੇ ਬਣਾ ਲੈਣੇ ਆ, ਪਰ ਇਹ ਨਹੀਂ ਪਤਾ ਸੀ ਵੀ ਬਾਪੂ ਦੀ ਜਿਹੜੀ ਸਰਦਾਰੀ ਸੀ ਉਹ ਖੂਹ 'ਚ ਜਾਊਗੀ।
ਹੂੰ
ਠੀਕ ਹੈ, ਸਹੀ ਹੈ ਨਾ ਬਾਈ?
ਬਿਲਕੁਲ ਬਿਲਕੁਲ ਬਿਲਕੁਲ।
ਬਾਪੂ ਕਿ ਤੁਸੀਂ ਇਹੀ ਸੋਚਿਆ ਸੀ ਵੀ ਜੇ ਸਾਡੇ ਕੋਲ 40 ਕਿੱਲੇ ਅਸੀਂ 80 ਕਿੱਲੇ ਬਣਾਵਾਂਗੇ?
ਪੁੱਤ, ਜੋ ਸੋਚਿਆ ਸੀ ਉਹ ਨਹੀਂ ਹੋਇਆ ਮੈਥੋਂ।
ਜੋ ਇਹ ਕਹਿੰਦੇ ਸੋਚਿਆ ਸੀ ਉਹ ਨਹੀਂ ਹੋਇਆ, ਉਦੋਂ ਪੁੱਠਾ ਹੋਇਆ, ਉਲਟ ਹੋਇਆ।
ਮੈਂ ਤਾਂ ਜਿਹੜੇ 30 ਕਿੱਲੇ ਸੀ ਉਹ ਵੀ ਗਵਾ ਲਏ,
ਕਿੰਨੇ ਪੈਸੇ ਲਾਤੇ ਜੀ ਬੱਚਿਆਂ ਦੇ? ਕਿਉਂਕਿ ਇੱਕ ਬੱਚੇ
ਬਾਹਰ ਪੇ ਤੇ ਧੀ ਪੁੱਤ ਵੀ ਗਵਾ ਲਏ ਤੇ ਆ ਬੈਠਾ।
ਨਹੀਂ, ਕਿੰਨੇ ਪੈਸੇ ਲਾਏ ਜੀ ਬੱਚੇ ਦੇ? ਇੱਕ ਬੱਚੇ ਦੇ ਕਿੰਨੇ ਪੈਸੇ ਲਾਤੇ?
ਬੱਚਿਆਂ ਤੇ ਜੀ ਸਿੱਧੇ ਤਾਂ 30 ਕਿੱਲੇ ਲਾ ਲਓ, ਤੇ ਕੁਛ ਜਿਹੜੇ ਕੋਲੇ ਪੈਸੇ ਪਏ ਸੀ 20-25 ਲੱਖ ਰੁਪਇਆ ਉਹ ਲਾਤਾ।
20-25 ਲੱਖ ਰੁਪਈਆ ਬਾਈ ਇੱਕ ਮੁੰਡੇ ਤੇ ਲਾਇਆ ਕਿ ਦੋਨਾਂ ਤੇ ਲਾਇਆ? 25 ਲੱਖ ਰੁਪਈਆ ਠੀਕ ਹੈ,
ਉਦੋਂ ਥੋੜੇ ਲੱਗਦੇ ਸੀਗੇ।
ਦੋਨੇ ਮੁੰਡਿਆਂ ਤੇ ਹੀ ਲਾਇਆ ਜੀ।
ਦੋਨਾਂ ਮੁੰਡਿਆਂ ਨੇ ਬਾਈ 25 ਲੱਖ ਰੁਪਈਆ ਲਾਇਆ। ਜਿਹੜੇ ਇਹਦੇ 30 ਕਿੱਲੇ ਆ ਉਹ ਬਾਈ ਖੂਹ ਖਾਤੇ 'ਚ ਗਏ ਆ।
ਬਸ।
ਤੇ ਬਾਪੂ ਤੁਹਾਨੂੰ ਇਹ ਚੀਜ਼ ਦੀ ਅੱਜ ਮਹਿਸੂਸ ਹੋ ਰਿਹਾ ਵੀ ਯਾਰ ਜਿਹੜੇ ਮੁੰਡੇ ਬਾਹਰ ਜਾ ਰਹੇ ਆ, ਆਪਦੀਆਂ ਜ਼ਮੀਨਾਂ ਛੱਡ ਕੇ ਜਾ ਰਹੇ ਆ, ਆਪਦਾ ਘਰ ਛੱਡ ਕੇ ਜਾ ਰਹੇ ਆ, ਆਪਣਾ ਪੰਜਾਬ ਛੱਡ ਕੇ ਜਾ ਰਹੇ ਆ, ਆਪਣੇ ਮਾਪੇ ਛੱਡ ਕੇ ਜਾ ਰਹੇ ਆ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਮੈਂ ਤਾਂ ਤੁਹਾਨੂੰ ਇਹੀ ਸੁਨੇਹਾ ਦੇਣਾ ਤੇ ਦੇਖਣ ਵਾਲਿਆਂ ਨੂੰ ਵੀ, ਵੀ ਆਪਣੇ ਬੱਚਿਆਂ ਨੂੰ ਬਾਹਰ ਨਾ ਭੇਜੋ। ਕੰਮ ਇੱਥੇ ਵੀ ਉਹੀ ਕਰਨਾ ਤੇ ਬਾਹਰ ਜਾ ਕੇ ਵੀ ਉਹੀ ਕਰਨਾ, ਫਰਕ ਸਿਰਫ ਇਹੀ ਆ ਕਿ ਆਪਾਂ ਆਪਣੇ ਪੰਜਾਬ 'ਚ ਕੰਮ ਨਹੀਂ ਕਰਦੇ ਤੇ ਆਪਦੀ ਪੈਲੀ ਵੀ ਗਵਾ ਲੈਂਦੇ ਹਾਂ, ਸਰਦਾਰੀ ਵੀ ਗਵਾ ਲੈਂਦੇ ਹਾਂ।
ਸੋ ਬਾਈ
ਬਿਲਕੁਲ।
ਬਾਈ ਕੀ ਹੈ, ਕੈਨੇਡਾ ਦੇ ਹਾਲਾਤ ਬਹੁਤ ਮਾੜੇ ਹੋ ਚੁੱਕੇ ਹੈ। ਉੱਥੇ ਜਿੰਨੇ ਵੀ ਪੰਜਾਬੀ ਦੇਖੋਗੇ, ਛੋਟੀ ਉਮਰ ਦੇ ਮੁੰਡੇ ਚਾਹੇ ਕੁੜੀਆਂ, ਉਹ ਅਟੈਕ ਨਾਲ ਮਰ ਰਹੇ ਹੈ। ਅਟੈਕ ਨਾਲ ਕੀ ਮਰ ਰਹੇ ਹੈ ਬਾਈ, ਕੀ ਕਾਰਨ ਹੈ ਦੱਸੋ? ਕੀ ਤੁਸੀਂ ਇਹ ਚੀਜ਼ ਨੂੰ ਕੀ ਲੌਜਿਕ ਲੈਂਦੇ ਹੋ? ਕੀ ਲੌਜਿਕ ਹੈ ਇਹ ਚੀਜ਼ ਦਾ?
ਉਹ ਆਪਣੇ ਪੰਜਾਬੀਆਂ ਨੂੰ ਖਤਮ ਕਰਨਾ ਚਾਹੁੰਦੇ ਆ ਨਸ਼ੇ ਨਾਲ।
ਨਸ਼ੇ ਨਾਲ, ਨਸ਼ੇ ਨਾਲ।
ਹਾਂ, ਉਹ ਕੋਈ ਅਟੈਕ ਆਪਣੇ ਇਕੱਲੇ ਪੰਜਾਬੀਆਂ ਨੂੰ ਆਉਂਦਾ ਉੱਥੇ।
ਹਾਂ, ਕੀ ਬਾਤ ਹੈ।
ਹਾਂ।
ਬਾਈ ਕਹਿੰਦੇ ਵੀ ਜਿਹੜਾ ਅਟੈਕ ਹੈ ਉਹ ਅੰਗਰੇਜ਼ਾਂ ਨੂੰ ਕਿਉਂ ਨਹੀਂ ਆਉਂਦਾ, ਕੈਨੇਡਾ ਦੇ ਜਿਹੜੇ ਵਸਨੀਕ ਹੈ ਉੱਥੋਂ ਉੱਧਰਲੇ ਲੋਕ ਆ ਉਹਨਾਂ ਨੂੰ ਕਿਉਂ ਨਹੀਂ ਆਉਂਦਾ? ਉਹ ਬਾਈ ਜੀ ਆਪਣੇ ਤੋਂ ਦਿਹਾੜੀਆਂ ਕਰਵਾ ਰਹੇ ਆ, ਆਪਣਾ ਕੀ ਆਪਣੇ ਪੰਜਾਬੀਆਂ ਇਹ ਜਾ ਕੇ ਉੱਥੇ ਦਿਹਾੜੀ ਕਰਕੇ ਉਹਨਾਂ ਨੂੰ ਦੇ ਰਹੇ ਆ। ਇੱਕ ਗੱਲ ਹੋਰ ਹੈ ਬਾਈ, ਇਹ ਗੱਲ ਸੱਚ ਹੋ ਚੁੱਕੀ ਹੈ ਵੀ ਜਿਹੜੀ ਕੈਨੇਡਾ ਸਰਕਾਰ ਨੇ ਇੱਕ ਐਲਾਨ ਕੀਤਾ ਹੈ ਵੀ ਜਿਹੜੀ ਤੁਸੀਂ ਕੋਠੀ ਚਾਹੇ 5 ਕਰੋੜ ਦੀ, ਚਾਹੇ 6 ਕਰੋੜ ਦੀ, ਚਾਹੇ 10 ਕਰੋੜ ਦੀ ਬਣਾਉਂਦੇ ਹੋ, ਉਹ ਤੁਸੀਂ ਕੋਠੀ ਜੇ ਪੰਜਾਬ ਆਉਣਾ ਤੁਸੀਂ ਕੋਠੀ ਵੇਚ ਨਹੀਂ ਸਕਦੇ। ਮਤਲਬ ਉਹ ਕੋਠੀ ਤੁਹਾਡੀ ਨਹੀਂ, ਉਹ ਸਰਕਾਰ ਦੀ ਹੈ, ਤੁਸੀਂ ਸਰਕਾਰ ਨੂੰ ਹੀ ਬਣਾ ਕੇ ਦੇ ਰਹੇ ਹੋ।
ਬਿਲਕੁਲ ਜੀ, ਬਿਲਕੁਲ।
ਫਿਰ ਬਾਈ ਪੰਜਾਬੀ ਇੰਨੇ ਕੁ ਫੁਕਰੇ ਹੋ ਚੁੱਕੇ ਹੈ, ਆਉਣ ਤੋਂ ਪਹਿਲਾਂ ਜਾਣ ਤੋਂ ਪਹਿਲਾਂ ਉਹਨਾਂ ਕੋਲੇ ਚਾਹੇ ਪੈਸੇ ਹੋਣ ਨਾ ਹੋਣ, ਉੱਥੇ ਜਾ ਕੇ ਉਹਨਾਂ ਨੇ ਪਹਿਲਾਂ ਗੱਡੀ ਲੈਣੀ ਹੈ। ਸੱਚਾ ਬਾਈ?
ਬਿਲਕੁਲ ਬਿਲਕੁਲ ਸਹੀ।
ਓਕੇ ਬਾਈ, ਇਹ ਤੁਸੀਂ ਗੱਲ ਸੁਣੀ ਹੈ ਇੱਥੇ ਨਾਲ ਦੇ ਪਿੰਡ ਦੇ ਬੰਦੇ ਨੇ ਦੱਸਿਆ, ਕਹਿੰਦੇ ਇਹਨਾਂ ਦੇ ਮੁੰਡਿਆਂ ਕੋਲੇ ਜੋ ਬਾਈ ਇੱਕ ਗੱਲ ਹੋਰ ਸੁਣਨ ਚਾਹੀਦੀ ਵੀ ਨਾਲ ਦੇ ਪਿੰਡ ਦਾ ਮੁੰਡਾ ਆਇਆ ਸੀ, ਉਹਨੇ ਦੱਸਿਆ ਵੀ ਉਹਨਾਂ ਕੋਲੇ ਲਗਜ਼ਰੀ ਗੱਡੀ ਹੈ, ਕੋਈ 50 ਲੱਖ ਦੀ ਹੈ, ਕੋਈ 30 ਲੱਖ ਦੀ ਹੈ, ਕੋਈ 40 ਲੱਖ ਦੀ ਹੈ। ਮਤਲਬ ਉੱਥੇ ਜਾ ਕੇ ਉਹਨਾਂ ਨੇ ਆਪਦੇ ਬਿਜ਼ਨਸ ਚਲਾ ਲਏ, ਰੈਸਟੋਰੈਂਟ ਚਲਾ ਲਏ, ਮਤਲਬ ਵਧੀਆ ਉਹ ਇੰਡੀਆ ਦੇ ਵਿੱਚ ਮਤਲਬ ਰਾਜ ਕਰ ਰਹੇ ਹੈ। ਉਹ ਸੱਚ ਹੈ ਜੀ? ਪਰ ਉਹਨਾਂ ਕੋਲੇ ਸਾਰਾ ਕੁਝ ਹੋ ਕੇ ਕੀ ਚੀਜ਼ ਨਹੀਂ ਜਿਹੜੀ ਉਹਨਾਂ ਨੂੰ ਮਹਿਸੂਸ ਤਾਂ ਹੁੰਦੀ ਹੋਣੀ ਹੈ।
ਬਾਈ ਉਹਨਾਂ ਕੋਲ ਚੀਜ਼ ਕਿਹੜੀ ਨਹੀਂ, ਆਹੀ ਨਹੀਂ, ਮਾਂ ਪਿਓ ਹੀ ਨਹੀਂ।
ਹਾਂ ਜੀ,
ਪੈਸਾ ਤਾਂ ਬਹੁਤ ਹੈ ਇਕੱਲੇ ਪੈਸੇ ਦਾ ਕੀ ਕਰਨਗੇ ਉਹ? ਜਿਹਨੇ ਅੱਜ ਮਾਂ ਪਿਓ ਦੀ ਕਦਰ ਨਹੀਂ ਕੀਤੀ, ਪੈਸਾ ਨਹੀਂ ਕੰਮ ਆਉਂਦਾ ਉੱਥੇ ਜਿੱਥੇ ਮਾਂ ਪਿਓ ਕੰਮ ਆਉਂਦਾ।
ਜੀ ਬਾਈ, ਬਿਲਕੁਲ ਤੁਹਾਡੀ ਗੱਲ ਸਹੀ ਹੈ ਵੀ ਜਿਹੜੇ ਬੰਦੇ ਉਹਨਾਂ ਕੋਲੇ ਬਾਈ ਸਾਰਾ ਕੁਝ ਹੁੰਦੇ ਹੋਏ ਪਿਓ ਹੀ ਨਹੀਂ ਹਾਂ।
ਠੀਕ ਹੈ ਨਾ? ਹਾਂ, ਉਹਨਾਂ ਕੋਲ ਮਾਂ ਪਿਓ ਹੀ ਨਹੀਂ ਬਸ।
ਸੋ ਬਾਈ ਇਹ ਬਾਈ ਨੇ ਬਹੁਤ ਵਧੀਆ ਗੱਲ ਕਹੀ ਹੈ, ਕਹਿੰਦੇ ਵੀ ਉਹਨਾਂ ਕੋਲੇ ਜ਼ਮੀਨ, ਜਾਇਦਾਦ, ਰੈਸਟੋਰੈਂਟ, ਬਾਲ ਬੱਚੇ, ਪਰਿਵਾਰ ਹੈ ਸਾਰਾ, ਮਤਲਬ ਇਹ ਕੈਨੇਡਾ ਦੇ ਵਿੱਚ ਰਾਜ ਕਰਦੇ ਆ, ਚੰਗਾ ਉਹਨਾਂ ਦਾ ਨਾਂ ਹੈ, ਪਰ ਉਹਨਾਂ ਕੋਲੇ ਸਭ ਕੁਝ ਹੁੰਦਾ ਹੋਇਆ ਉਹਨਾਂ ਦਾ ਪਿਓ ਹੈ ਨਹੀਂ। ਤੇ ਤੁਹਾਨੂੰ ਕਿਵੇਂ ਬਾਪੂ ਜੀ ਮਹਿਸੂਸ ਹੋਇਆ, ਤੁਸੀਂ ਪੰਜਾਬ ਦੇ ਮੁੰਡਿਆਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਲਾਸਟ ਜਾਂਦੇ ਜਾਂਦੇ?
ਪੁੱਤ ਪੁੱਤ ਮੇਰੇ ਕੋਲੇ ਨਾ ਜ਼ਮੀਨ, ਨਾ ਪੁੱਤ, ਨਾ ਪੋਤੇ, ਨਾ ਆਂਢ, ਨਾ ਗਵਾਂਢ, ਬਸ ਮੈਂ ਇੱਥੇ ਹੀ ਰਹਿ ਜਾਣਾ, 4 ਦਿਨ ਇੱਥੇ ਹੀ ਕੱਟ ਲੈਣੇ ਆ।
ਉਹ ਕੋਈ ਨਹੀਂ,
ਮੇਰਾ ਤਾਂ ਇਹੀ ਸੁਨੇਹਾ ਉਹਨਾਂ ਦੇ ਮਾਂ ਪਿਓ ਅੱਗੇ ਵੀ ਆਪਣੇ ਬੱਚਿਆਂ ਨੂੰ ਆਪਦੀਆਂ ਮਹਿੰਗੀਆਂ ਜ਼ਮੀਨਾਂ, ਆਪਦੇ ਪੁੱਤਾਂ ਵਰਗੀਆਂ ਜ਼ਮੀਨਾਂ ਵੇਚ ਕੇ ਬਾਹਰ ਨਾ ਜਾਓ।
ਸੋ ਬਾਈ ਬਾਪੂ ਨੇ ਤੁਹਾਨੂੰ ਸਾਰਾ ਕੁਝ ਦੱਸਤਾ। ਇੱਕ ਤੁਹਾਨੂੰ ਅਸੀਂ ਹੋਰ ਗੱਲ ਦੱਸਣਾ ਚਾਹੁੰਦੇ ਹਾਂ, ਜਿਹੜੀਆਂ ਕੁੜੀਆਂ ਕੈਨੇਡਾ ਜਾਂ ਹੋਰ ਕੰਟਰੀਆਂ ਜਾਣ ਲਈ ਆਪਦੇ ਮਾਮਿਆਂ ਨਾਲ, ਆਪਣੇ ਫੁੱਫੜਾਂ ਨਾਲ, ਆਪਣੇ ਭਰਾਵਾਂ ਨਾਲ ਜਾਂ ਕਿਸੇ ਨਾਲ ਹੋਰ ਏਜੰਟਾਂ ਨਾਲ ਨਕਲੀ ਵਿਆਹ ਕਰਾ ਕੇ ਜਾਂਦੀਆਂ, ਉਹਨਾਂ ਦੇ ਮਾਂ ਪਿਓ ਨੂੰ ਸ਼ਰਮ ਆਉਣੀ ਚਾਹੀਦੀ ਹੈ ਵੀ ਅਸੀਂ ਪਹਿਲਾਂ ਜੀ ਵੀ ਅਸੀਂ ਇੱਕ ਬਾਹਰ ਬੱਚੀ ਨੂੰ ਬਾਹਰ ਭੇਜਣ ਲਈ ਅਸੀਂ ਕਿਹਦੇ ਨਾਲ ਵਿਆਹ ਕਰ ਰਹੇ ਹਾਂ।
ਬਿਲਕੁਲ ਬਿਲਕੁਲ
ਇਹ ਹਕੀਕਤ ਹੈ। ਅਸੀਂ ਪਿੰਡ ਦਾ ਨਾਂ ਵੀ ਲੈ ਸਕਦੇ ਹਾਂ, ਪਰ ਨਾਂ ਨਹੀਂ ਲੈਣਾ ਚਾਹੁੰਦੇ, ਜਿੱਥੇ ਇੱਕ ਕੁੜੀ ਨੇ ਆਪਦੇ ਸਕੇ ਮਾਮੇ ਨਾਲ ਵਿਆਹ ਕਰਵਾਇਆ ਹੈ। ਉਹਦੀ ਬਹੁਤ ਵੇਟ ਕੀਤੀ, ਪਰ ਜਦੋਂ ਕੁੜੀ ਨਾ ਆਈ, ਉਹਨਾਂ ਨੇ ਪਤਾ ਕੀਤਾ ਤੇ ਉਹ ਕੁੜੀ ਦੇ ਬਈ ਉਹਦੇ ਮਾਮੇ ਦਾ ਬੱਚਾ ਪੈਦਾ ਹੋ ਚੁੱਕਿਆ ਸੀ ਤੇ ਬੱਚਾ ਘੱਟੋ ਘੱਟ 2 ਤੋਂ 3 ਸਾਲ ਦਾ ਸੀ। ਇਹ ਸਾਡੇ ਪੰਜਾਬ ਦੇ ਹਾਲਾਤ ਬਣ ਚੁੱਕੇ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਵੱਧ ਤੋਂ ਵੱਧ। ਅਸੀਂ ਬਜ਼ੁਰਗਾਂ ਨੂੰ ਮਿਲਣਾ ਸੀ, ਗਾਹਾਂ ਤੋਂ ਅਸੀਂ ਤੁਹਾਨੂੰ ਹੋਰ ਇਹੋ ਜਿਹੇ ਜਿਹੜੇ ਲੋੜਵੰਦ ਹੈ, ਜਿਨ੍ਹਾਂ ਦੇ ਅੱਗੇ ਪਿੱਛੇ ਨਹੀਂ, ਉਹਨਾਂ ਨਾਲ ਮਿਲਾਵਾਂਗੇ। ਇਹ ਵੀਡੀਓ ਬਈ ਇੰਨੀ ਕੁ ਸ਼ੇਅਰ ਕਰ ਦਿਓ ਕਿ ਇਹਦੇ ਬੱਚਿਆਂ ਤੱਕ ਵੀਡੀਓ ਜ਼ਰੂਰ ਪਹੁੰਚੇ ਤੇ ਬਜ਼ੁਰਗ ਨੂੰ ਸਹਾਰਾ ਮਿਲੇ, ਕਿਉਂਕਿ ਇਹਨਾਂ ਦਾ ਅੱਗੇ ਪਿੱਛੇ ਕੋਈ ਨਹੀਂ। ਸੋ ਅਸੀਂ ਅਕਾਊਂਟ ਨੰਬਰ ਬਾਈ ਤਾਂ ਨਹੀਂ ਦੇ ਸਕਦੇ, ਕਿਉਂਕਿ ਇਹਨਾਂ ਦਾ ਜਿਹੜਾ ਬਾਈ ਤਰਸੇਮ ਹੈ, ਜੇ ਇਹਨਾਂ ਦੀ ਪਰਮਿਸ਼ਨ ਹੋਊਗੀ ਤਾਂ ਅਸੀਂ ਅਕਾਊਂਟ ਨੰਬਰ ਦੇਵਾਂਗੇ, ਕਿਉਂਕਿ ਨਹੀਂ ਲੋਕਾਂ ਦੀ ਸੋਚ ਇਹ ਹੈ ਵੀ ਇਹ ਪਤਾ ਨਹੀਂ ਅਕਾਊਂਟ ਨੰਬਰ ਨਹੀਂ ਆਪਣੇ ਖਾਤੇ ਤੇ ਨਹੀਂ ਪਵਾ ਰਹੇ। ਵੀਡੀਓ ਨੂੰ ਸ਼ੇਅਰ ਕਰ ਦਿਓ। ਮੈਂ ਤੁਹਾਡਾ ਆਪਣਾ ਬੂਟਾ ਬਰਾੜ, Buta Grari ਚੈਨਲ ਤੇ ਪੇਜ ਤੋਂ। ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।